ਇਸ ਵੇਲੇ ਦੀ ਵੱਡੀ ਖਬਰ ਬਿਕਰਮ ਸਿੰਘ ਮਜੀਠੀਆ ਹੋਰਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Sukhbir Singh Badal ਹੋਰਾਂ ਦੇ ਵੱਲੋਂ ਇੱਕ ਐਕਸ ਤੇ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਵਾਪਸ ਲੈ ਲਈ ਗਈ ਹੈ, ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਗਈ ਹੈ। ਜੀ ਹਾਂ, ਤਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਲਗਾਤਾਰ ਕਈ ਤਰੀਕੇ ਦੇ ਸਵਾਲ ਜਿਹੜਾ ਨੇ ਉਹ ਖੜੇ ਕੀਤੇ ਜਾ ਰਹੇ ਸੀ। ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਬਿਕਰਮ ਮਜੀਠੀਆ ਇਸ ਗੱਲ ਦਾ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਸੀ ਕਿ ਉਹਨਾਂ ਦੇ ਉੱਤੇ ਹੁਣ ਨਵੇਂ ਤਰੀਕੇ ਦੇ ਨਾਲ ਕਾਰਵਾਈ ਕਰਨ ਜਾ ਰਹੀ ਹੈ ਸਰਕਾਰ, ਤੇ ਉਹਨਾਂ ਦੇ ਵੱਲੋਂ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਮੇਰੇ ਘਰ ਦੇ ਉੱਤੇ ਕਿਸੇ ਸਮੇਂ ਰੇਡ ਹੋ ਸਕਦੀ ਹੈ ਤੇ ਰੇਡ ਦੇ ਦਰਮਿਆਨ ਖੁਦ ਹੀ ਮੇਰੇ ਘਰ ਕੋਈ ਨਸ਼ੀਲੀ ਚੀਜ਼ ਰੱਖ ਕੇ ਉਸ ਤੋਂ ਬਾਅਦ ਮੇਰੇ ਤੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਇਸ ਸਭ ਦੇ ਦਰਮਿਆਨ ਹੁਣ Sukhbir Singh Badal ਹੋਰਾਂ ਦੇ ਵੱਲੋਂ ਟਵੀਟ ਪਾਇਆ ਗਿਆ ਹੈ। ਟਵੀਟ ਕਰਦੇ ਹੋਏ Sukhbir Singh Badal ਨੇ ਲਿਖਿਆ ਹੈ ਕਿ ਬਿਕਰਮ ਮਜੀਠੀਆ ਦੀ ਸੁਰੱਖਿਆ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ, ਉਸ ਨੂੰ ਝੂਠੇ ਮਾਮਲੇ ਦੇ ਵਿੱਚ ਫਸਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਈ ਗੰਭੀਰ ਇਲਜ਼ਾਮ ਜਿਹੜਾ ਨੇ ਸਰਕਾਰ ਤੇ ਲਗਾਏ ਗਏ ਨੇ, ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਸ ਖਾਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜੇਕਰ ਬਿਕਰਮ ਸਿੰਘ ਮਜੀਠੀਆ ਨੂੰ ਕੁਝ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰ ਜਿਹੜਾ ਹੈ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ ਤੇ arvind kejriwal ਹੋਣਗੇ। ਤਾਂ ਹੁਣ ਇੱਕ ਵਾਰ ਫਿਰ ਤੋਂ aam aadmi party ਦੇ ਨਾਲ ਟਕਰਾਅ ਜਿਹੜਾ ਹੈ ਉਹ ਸ਼੍ਰੋਮਣੀ akali dal ਦਾ ਵਾਧਾ ਹੋਇਆ ਦਿਖ ਰਿਹਾ ਹੈ। Sukhbir Singh Badal ਦੇ ਵੱਲੋਂ ਇੱਕ ਲਾਸਟ ਲਾਈਨ ਦੇ ਵਿੱਚ ਟਵੀਟ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਜਾਣਬੁੱਝ ਕੇ ਜਾਨ ਜਿਹੜੀ ਹੈ ਉਹ ਫਸਾਈ ਜਾ ਰਹੀ ਹੈ ਖਤਰੇ ਦੇ ਵਿੱਚ, ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਬਿਕਰਮ ਸਿੰਘ ਮਜੀਠੀਆ ਜਾਂ ਫਿਰ ਕਿਸੇ ਵੀ ਅਕਾਲੀ ਵਰਕਰ ਜਾਂ ਲੀਡਰ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦਾ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਜਿਹੜਾ ਹੈ ਪੰਜਾਬ ਸਰਕਾਰ ਹੋਏਗੀ। ਤਾਂ ਤੁਹਾਨੂੰ ਦੱਸ ਦਈਏ ਕਿ Bikram Singh Majithia Z plus security ਦਾ ਕਵਰ ਹੈ ਬਿਕਰਮ ਸਿੰਘ ਮਜੀਠੀਆ ਕੋਲ, ਤਾਂ ਕੇਂਦਰ ਦੀਆਂ ਏਜੰਸੀਆਂ ਦੀਆਂ ਸਿਕਿਉਰਿਟੀਆਂ ਵੀ ਨੇ, ਤੇ ਲਗਾਤਾਰ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਇੱਕ ਜਿਹੜਾ ਬਾਰਡਰ ਏਰੀਆ ਹੋਣ ਦੇ ਕਰਕੇ ਤੇ ਨਾਲ ਦੀ ਨਾਲ ਜਿਹੜਾ ਕਈ ਥ੍ਰੈਟ ਹੋਣ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਕੇਂਦਰ ਦੇ ਵੱਲੋਂ ਜਿਹੜੀ ਹੈ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਹੈ। ਤਾਂ ਜਦੋਂ ਕਿਸੇ ਵੀ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਰਿਵਿਊ ਕੀਤਾ ਜਾਂਦਾ ਹੈ ਸਟੇਟ ਗਵਰਨਮੈਂਟ ਦੇ ਵੱਲੋਂ ਤੇ ਸੈਂਟਰ ਗਵਰਨਮੈਂਟ ਦੇ ਵੱਲੋਂ, ਯਾਨੀ ਕਿ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੇ ਵੱਲੋਂ ਛੇ ਮਹੀਨਿਆਂ ਜਾਂ ਸਾਲ ਦੇ ਬਾਅਦ ਇੱਕ ਰਿਵਿਊ ਕੀਤਾ ਜਾਂਦਾ ਹੈ ਸੁਰੱਖਿਆ ਨੂੰ ਲੈ ਕੇ ਕਿ ਹੁਣ ਥ੍ਰੈਟ ਕਿੰਨਾ ਕੁ ਹੈ ਤੇ ਕਿੰਨਾ ਕੁ ਘਟ ਗਿਆ ਜਾਂ ਵੱਧ ਗਿਆ। ਜੇਕਰ ਥ੍ਰੈਟ ਵਧਿਆ ਹੁੰਦਾ ਤਾਂ ਉਸ ਦੀ ਸੁਰੱਖਿਆ ਜਿਹੜੀ ਆ ਹੋਰ ਕਰੜੀ ਕਰ ਦਿੱਤੀ ਜਾਂਦੀ ਹੈ, ਤੇ ਜੇਕਰ ਥ੍ਰੈਟ ਘੱਟ ਹੁੰਦਾ ਹੈ ਤਾਂ ਸੁਰੱਖਿਆ ਦੇ ਵਿੱਚ ਥੋੜੀ ਕਟੌਤੀ ਕਰ ਦਿੱਤੀ ਜਾਂਦੀ ਹੈ। ਤੇ ਹੁਣ ਇਸ ਸਭ ਦੇ ਦਰਮਿਆਨ ਜਿੱਥੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕਈ ਗੰਭੀਰ ਇਲਜ਼ਾਮ ਜਿਹੜਾ ਨੇ ਉਹ ਲਗਾਏ ਜਾ ਰਹੇ ਸੀ, ਤੇ ਹੁਣ ਇਸ ਸਭ ਦੇ ਦਰਮਿਆਨ ਐਂਟਰੀ Sukhbir Singh Badal ਹੋਰਾਂ ਦੀ ਹੋਈ ਹੈ। Sukhbir Singh Badal ਹੋਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਮਜੀਠੀਆ ਦੀ ਸੁਰੱਖਿਆ ਦੇ ਵਿੱਚ ਕਟੌਤੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਸੁਰੱਖਿਆ ਜਿਹੜੀ ਹੈ ਘਟਾਈ ਗਈ ਹੈ।
Bikram Singh Majithia ਦੀ। ਤਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਵੀ ਦੱਸਣਯੋਗ ਹੈ ਕਿ ਬੀਤੇ ਦਿਨਾਂ ਦੇ ਵਿੱਚ ਵੀਡੀਓਜ਼ ਜਿਹੜੀਆਂ ਨੇ ਉਹ ਪਾਈਆਂ ਗਈਆਂ, ਜਿਸ ਦੇ ਵਿੱਚ ਉਹ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਕਿ ਮੇਰੇ ਤੇ ਨਵੇਂ ਤਰੀਕੇ ਦੇ ਨਾਲ ਕਾਰਵਾਈ ਕਰਨ ਦੀ ਨਿਗਾਹ ਦੇ ਵਿੱਚ ਹੈ ਪੰਜਾਬ ਸਰਕਾਰ, ਮੇਰੇ ਘਰ ਦੇ ਉੱਤੇ ਕਿਸੇ ਸਮੇਂ ਰੇਡ ਹੋ ਸਕਦੀ ਹੈ ਤੇ ਨਾਲ ਦੀ ਨਾਲ ਕੁਝ ਸਮਾਨ ਜਿਹੜਾ ਨਸ਼ੀਲਾ ਤਾਂ ਰੱਖਿਆ ਜਾ ਸਕਦਾ ਹੈ ਤੇ ਨਵਾਂ ਮਾਮਲਾ ਬਣਾਇਆ ਜਾ ਸਕਦਾ ਹੈ। ਤਾਂ ਹੁਣ ਇਸ ਪੂਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਹੈ? Sukhbir Singh Badal ਹੋਰਾਂ ਦੇ ਵੱਲੋਂ ਐਕਸ ਤੇ ਪੋਸਟ ਪਾ ਕੇ ਵੱਡੇ ਖੁਲਾਸੇ ਕੀਤੇ ਗਏ ਨੇ।
ਹਾਂ ਬਿਲਕੁਲ, ਬਹੁਤ ਵੱਡੀ ਖਬਰ ਇਸ ਵਕਤ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਜਿਹੜੀ ਕਹਿ ਲਈਏ ਸਿਕਿਉਰਿਟੀ ਜਿਹੜੀ ਜ਼ੈਡ ਪਲੱਸ ਉਹਨਾਂ ਦੇ ਕੋਲੇ ਹੈ, ਉਹਨੂੰ ਵਿਡਰਾਅ ਕਰਨ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਛਿੜੀਆਂ ਹੋਈਆਂ ਨੇ।
ਹੂੰ ਹੂੰ
ਤੇ ਐਸੇ ਦੇ ਵਿੱਚ ਆਪਾਂ Sukhbir Singh Badal ਹੋਰਾਂ ਦੇ ਵੱਲੋਂ ਐਕਸ ਦੇ ਉੱਪਰ ਪੋਸਟ ਜਿਹੜੀ ਉਹ ਕੀਤੀ ਗਈ ਹੈ, ਲੰਬੀ ਚੌੜੀ ਪੋਸਟ ਹੈ।
ਹੂੰ
ਉਹਨਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੱਸੀਆਂ ਨੇ ਕਿ ਕਿਵੇਂ ਇੱਕ ਸਿਆਸੀਕਰਨ ਕੀਤਾ ਜਾ ਰਿਹਾ ਹੈ, akali dal ਦੇ ਇਸ ਵੱਡੇ ਲੀਡਰ ਨੂੰ ਦੀ ਜਾਨ ਨੂੰ ਖਤਰਾ ਪਹਿਲਾਂ ਹੀ ਹੈ ਤੇ ਇਸ ਤਰੀਕੇ ਦੇ ਨਾਲ ਇਹ ਕਾਰਵਾਈਆਂ ਅੰਦਰ ਖਾਤੇ ਕਹਿੰਦੇ ਚੱਲਣੀਆਂ ਗੁਫ਼ਤਗੂ ਦੇ ਰੂਪ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ।
ਹੂੰ
ਹਾਲਾਂਕਿ ਇਹਦੀ ਪੁਸ਼ਟੀ ਉਦੋਂ ਤੱਕ ਨਹੀਂ ਹੁੰਦੀ ਜਦੋਂ ਤੱਕ ਪੰਜਾਬ ਸਰਕਾਰ ਦੇ ਵੱਲੋਂ ਜਾਂ ਫਿਰ ਇਸ ਦੇ ਸੰਬੰਧਿਤ ਮਹਿਕਮਿਆਂ ਦੇ ਵੱਲੋਂ ਕੋਈ ਜਾਣਕਾਰੀ ਨਹੀਂ ਸਾਂਝੀ ਕੀਤੀ ਜਾਂਦੀ, ਪਰ ਜੇਕਰ Sukhbir Singh Badal ਹੋਰਾਂ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਜਾਂ ਫਿਰ ਐਕਸ ਦੇ ਉੱਪਰ ਇਹ ਪੋਸਟ ਪਾਈ ਗਈ ਹੈ, ਤਾਂ ਸੁਭਾਵਿਕ ਤੌਰ ਦੇ ਉੱਪਰ ਵਿਵੇਕ ਕਿਤੇ ਨਾ ਕਿਤੇ ਤਾਂ ਜ਼ਰੂਰ ਇਸ ਨੂੰ ਲੈ ਕੇ ਕੋਈ ਗਤੀਵਿਧੀ ਹੋਈ ਹੋਵੇਗੀ, ਕਿਉਂਕਿ Sukhbir Singh Badal ਹੋਰਾਂ ਦੇ ਕੋਲੇ ਵੀ ਜ਼ੈਡ ਪਲੱਸ ਸਿਕਿਉਰਿਟੀ ਹੈ।
ਹੂੰ
ਸਾਰਾ ਕੁਝ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਕੀ ਅੰਦਰ ਖਾਤੇ ਚੀਜ਼ਾਂ ਚੱਲ ਰਹੀਆਂ ਨੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਸਿਕਿਉਰਿਟੀ ਦੇ ਤਮਾਮ ਬੰਦੋਬਸਤ ਜਿਹੜੇ ਹੁੰਦੇ ਨੇ, ਸੋ ਚੰਗੇ ਤਰੀਕੇ ਦੇ ਨਾਲ ਸੋਚਦੇ ਸਮਝਦੇ ਨੇ।
ਜੀ ਹੂੰ
ਪਰ ਜੇਕਰ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਸਿਕਿਉਰਿਟੀ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕਹਿ ਲਈਏ ਘਟਾਅ ਕੀਤਾ ਜਾਂਦਾ ਜਾਂ ਫਿਰ ਸਿਕਿਉਰਿਟੀ ਘਟਾਈ ਜਾਂਦੀ ਹੈ, ਤਾਂ ਫਿਰ ਐਸੀ ਸੂਰਤ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਸਿੱਧੂ ਮੂਸੇਵਾਲੇ ਹੋਰਾਂ ਦੀ ਵੀ ਸਿਕਿਉਰਿਟੀ ਜਿਹੜੀ ਘਟਾਈ ਗਈ ਸੀ ਉਸ ਵਕਤ ਵੀ, ਉਸ ਤੋਂ ਬਾਅਦ ਇੱਕ ਬਹੁਤ ਜਿਹੜਾ ਮੰਦਭਾਗਾ ਭਾਣਾ ਜਿਹੜਾ ਉਹ ਪੰਜਾਬ ਦੇ ਵਿੱਚ ਵਾਪਰਿਆ।
ਹੂੰ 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 ਪੰਜਾਬ 'ਚ ਵਾਪਰਿਆ।
ਇਸ ਤਰੀਕੇ ਦੇ ਨਾਲ ਨਾ ਕੋਈ ਚੀਜ਼ ਹੋ ਜਾਏ ਜੇਕਰ ਇਸ ਤਰੀਕੇ ਦੀ ਕੋਈ ਗਤੀਵਿਧੀ ਸਿਕਿਉਰਿਟੀ ਦੇ ਘਟਾਅ ਦੇ ਵਿੱਚ ਕੀਤੀ ਜਾਂਦੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਚਰਚਾ ਦੇ ਵਿਸ਼ਾ ਦੇ ਵਿੱਚ ਬਣੀਆਂ ਪਈਆਂ ਨੇ, ਪਰ ਐਸ I T ਦੇ ਮੁਖੀ ਦਾ ਬਦਲਣਾ, ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਪਰ ਜਿਹੜਾ ਕੇਸ ਚੱਲ ਰਿਹਾ, ਉਸ ਕੇਸ ਦੇ ਵਿੱਚ ਵਾਰ-ਵਾਰ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਜਿਹੜਾ ਮੀਡੀਆ ਦੇ ਸਾਹਮਣੇ ਮੁਖਾਤਬ ਹੋ ਕੇ ਗੱਲਬਾਤ ਕਰਨੀ, ਆਪਣੇ ਵੱਖ-ਵੱਖ ਅਦਾਰਿਆਂ ਦੇ ਜਿਹੜੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਉਹਨਾਂ ਦੇ ਵੱਲੋਂ ਇਹ ਗੱਲ ਕਰਨੀ, ਸੋ ਸਾਰੀਆਂ ਚੀਜ਼ਾਂ ਇਸ਼ਾਰੇ ਤਾਂ ਜ਼ਰੂਰ ਕਿਤੇ ਨਾ ਕਿਤੇ ਕਰਦੀਆਂ ਦਿਖਾਈ ਦੇ ਰਹੀਆਂ ਨੇ ਕਿ ਸ਼ਾਇਦ ਇਸ ਨੂੰ ਸਿਆਸੀਕਰਨ ਦੇ ਰੂਪ ਦੇ ਵਿੱਚ ਇਹ ਕਾਰਵਾਈਆਂ ਦਾ ਦੌਰ ਚਲਾਇਆ ਜਾਂਦਾ ਹੋਵੇ। ਵਿਵੇਕ
ਜੀ ਬਿਲਕੁਲ। ਤਾਂ ਸੁਖਬੀਰ, ਇੱਕ ਇੱਥੇ ਹੋਰ ਜਾਣਕਾਰੀ ਸਾਂਝੀ ਕਰਿਓ ਕਿ ਲਗਾਤਾਰ ਬਿਕਰਮ ਮਜੀਠੀਆ ਇੱਕ ਸਵਾਲ ਚੱਕ ਰਹੇ ਨੇ ਕਿ ਉਹਨਾਂ ਨੂੰ ਖਦਸ਼ਾ ਹੈ ਕਿ ਉਹਨਾਂ ਦੇ ਘਰ ਦੇ ਉੱਤੇ ਰੇਡ ਹੋ ਸਕਦੀ ਹੈ, ਰੇਡ ਕਰਨ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਘਰ ਕੋਈ ਨਸ਼ੀਲੀ ਚੀਜ਼ ਵੀ ਰੱਖੀ ਜਾ ਸਕਦੀ ਹੈ ਤੇ ਮਾਮਲਾ ਹੋਰ ਵੀ ਬਣਾਇਆ ਜਾ ਸਕਦਾ ਹੈ।
ਹੂੰ
ਕਹਿੰਦੇ ਜਿਹੜਾ ਨਸ਼ੇ ਦਾ ਮੇਰੇ ਤੇ ਮਾਮਲਾ ਚੱਲ ਰਿਹਾ, ਬਾਰਾਂ ਤੇਰਾਂ ਸਾਲ ਹੋ ਗਏ, ਕੁਝ ਕੱਢਣ ਪਾਉਣ ਨੂੰ ਤਾਂ ਮਿਲਿਆ ਨਹੀਂ, ਔਰ ਨਵਾਂ ਮਾਮਲਾ ਬਣਾਉਣ ਦੀ ਤਿਆਰੀ ਹੈ।
ਹੁਣ ਜਦੋਂ Sukhbir Singh Badal tweet ਪਾਉਂਦੇ ਨੇ ਤਾਂ ਉਹ ਵੀ ਇਹੀ ਗੱਲ ਦਾ ਜ਼ਿਕਰ ਕਰਦੇ ਨੇ। ਹੁਣ ਇਹਦੇ ਵਿੱਚ ਚੱਲੀਏ ਕਿ ਕਿ ਐਸਆਈਟੀ ਦੇ ਹੱਥ ਕੋਈ ਵੱਡੀ ਚੀਜ਼ ਲੱਗ ਗਈ ਹੈ, ਕੋਈ ਵੱਡਾ ਸਬੂਤ ਲੱਗ ਗਿਆ, ਜਾਂ ਫਿਰ ਇਹ ਸਾਰਾ ਇੱਕ ਵੈਂਡੇਟਾ ਪੋਲਿਟਿਕਸ, ਜਿਵੇਂ ਹੁਣ Sukhbir Singh Badal ਨੇ ਟਵੀਟ ਵੀ ਕੀਤਾ ਕਿ ਇੱਕ ਜਿਹੜੀ ਹੈ ਬਦਲਾਖੋਰੀ ਦੀ ਰਾਜਨੀਤੀ ਚੱਲ ਰਹੀ ਹੈ, ਤਾਂ ਉਹ ਕੀਤੀ ਜਾ ਰਹੀ ਹੈ।
ਆ ਬਿਲਕੁਲ ਚੀਜ਼ਾਂ ਇਸੇ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਵੀ ਵੱਖ-ਵੱਖ ਕੇਸਾਂ ਦੇ ਵਿੱਚ ਜੇਕਰ ਘੋਖ ਪੜਤਾਲ ਕਰੀਏ ਜਾਂ ਫਿਰ ਜਾਣਕਾਰੀਆਂ ਸਾਂਝੀਆਂ ਕਰੀਏ ਤਾਂ ਉਸ ਦੇ ਵਿੱਚ ਤੁਹਾਨੂੰ ਕਰਨਲ ਬਾਠ ਹੋਰਾਂ ਦਾ ਮਾਮਲਾ ਯਾਦ ਹੋਵੇਗਾ।
ਹੂੰ
ਉਹਨਾਂ ਦੇ ਸਾਂਢੂ ਸਾਹਿਬ ਜਿਹੜੇ ਨੇ ਉਹ ਵੀ ਇਹੀ ਗੱਲਾਂ ਕਹਿ ਰਹੇ ਨੇ ਕਿ ਮੇਰੇ ਉੱਪਰ ਇਦਾਂ ਦੇ ਮਾਮਲੇ ਦਰਜ ਕਰਨ ਦੀ ਕੋਸ਼ਿਸ਼ ਜਿਹੜੀ ਆ ਪੁਲਿਸ ਕੀਤੀ ਜਾ ਰਹੀ ਹੈ, ਵੱਖ-ਵੱਖ ਤਰੀਕੇ ਦੇ ਨਾਲ ਮੇਰੀ ਗੱਡੀ ਦੇ ਵਿੱਚ ਕੋਈ ਸਮਾਨ ਰੱਖ ਦਿੱਤਾ ਜਾਵੇਗਾ, ਮੇਰੇ ਸੋਰਸਸ ਕਹਿੰਦੇ ਇਹ ਦੱਸਦੇ ਨੇ। ਉਸੇ ਗੱਲ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਵੀ ਉਸੇ ਤਰੀਕੇ ਦੀ ਗੱਲ ਕੀਤੀ ਗਈ ਹੈ। ਮੈਂ ਗੱਲ ਤਾਂ ਕਰਕੇ ਕਰਨਲ ਬਾਠ ਹੋਰਾਂ ਦੇ ਮਾਮਲੇ ਦੀ ਕਰ ਰਿਹਾ ਕਿਉਂਕਿ ਇੱਕ ਇਹ ਵੀ ਪੱਖ ਹੈ ਕਿ ਜਦੋਂ ਕਿਸੇ ਦੇ ਵੱਲੋਂ ਸੇਫ ਸਾਈਡ ਚੱਲਿਆ ਜਾਣਾ ਹੋਵੇ ਜਾਂ ਫਿਰ ਇੱਕ ਗਰਾਊਂਡ ਬਣਾਉਣੀ ਹੋਵੇ ਕਿ ਮੈਂ ਇਸ ਕੇਸ ਤੋਂ ਇਸ ਤਰੀਕੇ ਦੇ ਨਾਲ ਬਚ ਸਕਦਾ, ਤਾਂ ਬਹੁਤ ਸਾਰੀਆਂ ਚੀਜ਼ਾਂ ਉਹ ਭਾਵੇਂ ਬਿਆਨ ਦੇਣਾ ਹੋਵੇ, ਭਾਵੇਂ ਕਿਸੇ ਤਰੀਕੇ ਦੇ ਨਾਲ ਇਦਾਂ ਦੀ ਗੱਲ ਸਾਹਮਣੇ ਰੱਖਣੀ ਹੋਵੇ ਕਿ ਮੇਰੀ ਜਾਨ ਨੂੰ ਖਤਰਾ ਹੈ ਜਾਂ ਫਿਰ ਮੇਰੇ ਉੱਪਰ ਕੋਈ ਝੂਠਾ ਹੋਰ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਸੋ ਇਦਾਂ ਦੇ ਵੱਖ-ਵੱਖ ਤਰੀਕੇ ਦੇ ਮਸਲੇ ਜਿਹੜੇ ਨੇ ਉਹ ਲਿਆ ਕੇ ਸਾਹਮਣੇ ਰੱਖੇ ਜਾਂਦੇ ਨੇ, ਪਰ ਇਹ ਸਭ ਦੇ ਵਿੱਚ ਸੱਚਾਈਆਂ ਕਿੰਨੀਆਂ ਨੇ ਜਾਂਚ ਦੇ ਵਿੱਚ ਪਤਾ ਲੱਗੇਗਾ। ਪਰ ਇਹ ਜਿਹੜਾ Sukhbir Singh Badal ਹੋਰਾਂ ਦੇ ਵੱਲੋਂ ਲੰਬਾ ਚੌੜਾ ਪੋਸਟ ਇੱਕ ਕੀਤੀ ਗਈ ਹੈ ਵੱਖ-ਵੱਖ ਪਲੇਟਫਾਰਮਾਂ ਦੇ ਉੱਪਰ, ਉਸ ਚੀਜ਼ ਨੂੰ ਲੈ ਕੇ ਜ਼ਰੂਰ ਗੰਭੀਰਤਾ ਦੇ ਨਾਲ ਸੋਚਿਆ ਵਿਚਾਰਿਆ ਜਾਣਾ ਚਾਹੀਦਾ। ਤੇ ਜੇਕਰ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਘਾਟਾ ਕੀਤਾ ਜਾਂਦਾ ਹੈ ਜਾਂ ਫਿਰ ਉਸ ਨੂੰ ਘਟਾਇਆ ਜਾਂਦਾ ਹੈ, ਜ਼ੈਡ ਪਲੱਸ ਸਿਕਿਉਰਿਟੀ ਉਹਨਾਂ ਦੇ ਕੋਲੇ ਹੈ, ਉਹਨਾਂ ਦੀ ਜਾਨ ਨੂੰ ਵੱਡੇ ਪੱਧਰ ਦੇ ਉੱਪਰ ਖਤਰਾ ਹੈ, ਥ੍ਰੈਟ ਉਹਨਾਂ ਨੂੰ ਬਹੁਤ ਵੱਡੇ ਨੇ, ਤੇ ਇਸ ਚੀਜ਼ ਨੂੰ ਲੈ ਕੇ ਹੋ ਸਕਦਾ ਹੈ ਕਿ ਕੋਈ ਵੱਡੀ ਜਿਹੜੀ ਕਾਰਵਾਈ ਹੈ ਉਹ ਅੰਦਰ ਖਾਤੇ ਚੱਲਦੀ ਹੋਵੇ, ਜਿਸ ਦੇ ਬਾਰੇ Sukhbir Singh Badal ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਨਾਲੇ Sukhbir Singh Badal ਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਆਪਸੀ ਰਿਸ਼ਤੇ ਦੇ ਵਿੱਚ ਕਹਿੰਦੇ ਸੀ ਕਿ ਕੋਈ ਖਲਾਅ ਹੈ, ਪਰ ਐਸੇ ਦੇ ਵਿੱਚ ਵੀ ਟਵੀਟ ਕਰਨਾ, ਐਸੇ ਦੇ ਵਿੱਚ ਵੀ ਪੋਸਟ ਕਰਨਾ ਸੁਭਾਵਿਕ ਤੌਰ ਦੇ ਉੱਪਰ ਚਿੰਤਾ ਦਾ ਵਿਸ਼ਾ ਵੀ ਹੈ ਬਾਦਲ ਪਰਿਵਾਰ ਦੇ ਲਈ, ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਲਈ।
ਹੂੰ ਹੂੰ ਹੂੰ
ਨਾਲ ਦੀ ਨਾਲ ਇੱਕ ਇਹ ਵੀ ਤਾਂ ਜ਼ਰੂਰ ਉਹ ਖਲਾਅ ਜਿਹੜਾ ਉਹ ਦੂਰ ਹੁੰਦਾ ਦਿਖਾਈ ਦੇ ਰਿਹਾ, ਜਾਂ ਫਿਰ ਇਹਨੂੰ ਏਦਾਂ ਕਹਿ ਲਈਏ ਕਿ ਇੰਨਾ ਖਲਾਅ ਹੋਣ ਦੇ ਬਾਵਜੂਦ ਵੀ ਜੇਕਰ ਉਹਨਾਂ ਨੂੰ ਪੋਸਟ ਕਰਨਾ ਪਿਆ ਤਾਂ ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਗਤੀਵਿਧੀ ਜ਼ਰੂਰ ਹੋ ਰਹੀ ਹੈ।
ਜੀ, ਤਾਂ ਅੱਜ ਇੱਕ ਪਾਸੇ ਸੁਖਬੀਰ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਵੀ ਚੱਲ ਰਹੀ ਹੈ, ਜਿਹੜੇ ਅਬਜ਼ਰਵਰ ਲਗਾਏ ਗਏ ਨੇ ਡਿਸਟ੍ਰਿਕਾਂ ਦੇ ਵਿੱਚ, ਜਿਹੜੀ ਚੋਣ ਕੱਲ੍ਹ ਤੋਂ ਸ਼ੁਰੂ ਹੋਣੀ ਹੈ ਪਾਰਲੀਮੈਂਟਰੀ ਦੀ, ਤਾਂ ਇਸ ਸਭ ਦੇ ਦਰਮਿਆਨ ਮੰਨ ਸਕਦੇ ਹਾਂ ਕਿ ਸ਼ਾਮ ਤੱਕ ਕੋਈ ਵੱਡਾ ਖਲਾਅ ਜਾਂ ਫਿਰ ਵੱਡੇ ਖੁਲਾਸੇ ਸ਼੍ਰੋਮਣੀ akali dal ਹੋਰ ਕਰ ਸਕਦੀ ਹੈ, ਕਿਉਂਕਿ ਪੰਜ ਵਜੇ ਤੱਕ ਉਹਨਾਂ ਦੇ ਵੱਲੋਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ।
ਹਾਂ ਬਿਲਕੁਲ, ਸਮਾਂ ਤਾਂ ਕੁਝ ਮਿੰਟਾਂ ਦਾ ਹੀ ਰਹਿ ਗਿਆ ਹੈ, ਕੁਝ ਮਿੰਟ ਵੀ ਜੇਕਰ ਸੈਂਕੜੇ ਇੱਕ ਸੈਕਿੰਡ ਜਿਹੜੇ ਆਪਾਂ ਕਹਿ ਲਈਏ ਕਿ ਰਹਿ ਗਏ ਨੇ, ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੋ ਸਕਦਾ ਕੋਈ ਵੱਡੀ ਗੱਲ ਜਿਹੜੀ ਹੈ ਉਹ ਜ਼ਰੂਰ ਰੱਖੀ ਜਾਵੇ।
ਹੂੰ ਹੂੰ
ਤੇ ਨਾਲ ਦੀ ਨਾਲ ਜਿਹੜੀ ਤੁਸੀਂ ਪਾਰਲੀਮੈਂਟਰੀ ਮੀਟਿੰਗ ਦੀ ਗੱਲ ਕਰ ਰਹੇ ਹੋ, ਉਸ ਸਥਿਤੀ ਦੇ ਵਿੱਚ ਜ਼ਰੂਰ ਸ਼੍ਰੋਮਣੀ akali dal ਵੀ ਆਪਣੀ ਗਰਾਊਂਡ ਬਣਾਉਣ ਦੀ ਕੋਸ਼ਿਸ਼ ਕਰੇਗਾ ਜਾਂ ਫਿਰ ਬਣਾ ਲਈ ਹੋਏਗੀ ਜਾਂ ਫਿਰ ਬਣਾਉਣ ਦੀਆਂ ਤਜਵੀਜ਼ਾਂ ਸਾਹਮਣੇ ਰੱਖੀਆਂ ਜਾਣਗੀਆਂ ਕਿ ਕਿਵੇਂ ਕਿਵੇਂ ਹੋਏਗਾ।
ਹੂੰ
ਪਰ ਐਸੇ ਦੇ ਵਿੱਚ ਜਦੋਂ ਵੱਡੇ ਲੀਡਰ ਹੋਣ, ਵੱਡੇ ਲੀਡਰਾਂ ਦੇ ਨਾਮ ਦੇ ਉੱਪਰ ਕੋਈ ਖਬਰ ਇੱਦਾਂ ਦੀ ਨਿਕਲ ਕੇ ਸਾਹਮਣੇ ਆਵੇ, ਤਾਂ ਜ਼ਰੂਰ ਜਿਹੜੀ ਹੈ ਉਹ ਭਰਤੀ ਪ੍ਰਕਿਰਿਆ ਤਾਂ ਪ੍ਰਭਾਵਿਤ ਹੋਣੀ ਹੈ, ਜਾਂ ਫਿਰ ਇਹ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਦੇ ਵਿੱਚ ਵੀ ਸਥਿਤੀਆਂ ਜਿਹੜੀਆਂ ਨੇ ਉਹ ਜ਼ਰੂਰ ਪ੍ਰਭਾਵਿਤ ਹੋਣਗੀਆਂ। ਨਾਲ ਦੀ ਨਾਲ ਜਿਹੜੇ ਵੋਟਰ ਨੇ, ਸਮਰਥਕ ਨੇ, ਮੈਂਬਰ ਨੇ ਜਿਹੜੇ ਸ਼੍ਰੋਮਣੀ akali dal ਦੇ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਕਿਤੇ ਨਾ ਕਿਤੇ ਜ਼ਰੂਰ ਦੋ ਰਾਏ ਬਣਦੀ ਹੈ। ਸੇ ਸੋ ਇਹ ਚੀਜ਼ ਨੂੰ ਲੈ ਕੇ, ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਆਈ ਖਬਰ ਹੈ, ਉਹਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਵੱਡੇ ਖਲਾਅ ਜਿਹੜੇ ਨੇ ਉਹ ਪੈਦਾ ਹੋਏ ਹੋਏ ਸੀ, ਉਹਨਾਂ ਦੇ ਵਿੱਚ ਕਟੌਤੀ ਵੀ ਜ਼ਰੂਰ ਆਈ ਹੈ। ਤੇ ਇਸ ਮੀਟਿੰਗ ਤੋਂ ਬਾਅਦ ਹੋ ਸਕਦਾ ਹੈ ਕਿ ਕੁਝ ਕੁ ਚੀਜ਼ਾਂ ਖੁਲਾਸੇ ਦੇ ਰੂਪ ਦੇ ਵਿੱਚ ਵੀ ਸ਼੍ਰੋਮਣੀ akali dal ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਸਾਹਮਣੇ ਰੱਖੀਆਂ ਜਾਣ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਹੋ ਸਕਦੇ ਨੇ, Sukhbir Singh Badal ਵੀ ਹੋ ਸਕਦੇ ਨੇ, ਬਲਵਿੰਦਰ ਸਿੰਘ ਭੂੰਦੜ ਵੀ ਹੋ ਸਕਦੇ ਨੇ ਤੇ ਹੋਰ ਵੀ ਵੱਖ-ਵੱਖ ਨੇਤਾਗਣ ਜਿਹੜੇ ਸ਼੍ਰੋਮਣੀ akali dal ਦੇ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਦੇ ਵੱਲੋਂ ਵੀ ਕੁਝ ਨਾ ਕੁਝ ਵੱਡਾ ਕਿਹਾ ਜਾ ਸਕਦਾ ਹੈ, ਖੁਲਾਸਾ ਕੀਤਾ ਜਾ ਸਕਦਾ।
ਹੂੰ ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਸਾਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ Sukhbir Singh Badal ਹੋਰਾਂ ਦੇ ਵੱਲੋਂ ਐਕਸ ਤੇ ਇੱਕ ਪੋਸਟ ਪਾਈ ਗਈ ਹੈ ਤੇ ਪੋਸਟ ਦੇ ਵਿੱਚ ਵੱਡਾ ਦਾਅਵਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਤੋਂ ਸੁਰੱਖਿਆ ਕਟੌਤੀ ਕਰ ਦਿੱਤੀ ਗਈ ਹੈ, ਸੁਰੱਖਿਆ ਮੁਲਾਜ਼ਮ ਜਿਹੜੇ ਨੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਲੱਗੇ ਨੇ ਉਹਦੇ ਘਟਾ ਦਿੱਤੇ ਗਏ ਨੇ ਤੇ ਇਸ ਸਭ ਦੇ ਦਰਮਿਆਨ ਖਦਸ਼ਾ ਜਤਾਇਆ ਗਿਆ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਉਹਨਾਂ ਨੂੰ ਝੂਠੇ ਮਾਮਲੇ 'ਚ ਫਸਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਨਿਸ਼ਾਨੇ ਵੀ ਜਿਹੜਾ ਨੇ ਪੰਜਾਬ ਸਰਕਾਰ ਤੇ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਬਿਕਰਮ ਮਜੀਠੀਆ ਆ ਜਿਹੜੇ ਨੇ ਸ਼੍ਰੋਮਣੀ akali dal ਦੇ ਕਿਸੇ ਵੀ ਵਰਕਰ ਜਾਂ ਆਗੂ ਦੇ ਉੱਤੇ ਕੋਈ ਵੀ ਖਤਰਾ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ arvind kejriwal ਤੇ ਡੀਜੀਪੀ ਪੰਜਾਬ ਹੋਣਗੇ। ਇਸ ਵੇਲੇ ਦੀ ਵੱਡੀ ਖਬਰ ਬਿਕਰਮ ਸਿੰਘ